ਜਿਹੜਾ ਗੋਰਾ ਜਿਹਨੂੰ ਵੀਡੀਓ ਵੇਖਿਆ ਸੀ ਜਿੰਦੀਆਂ, ਹੁਣ ਉਹਨੂੰ ਪੁੱਛ ਤਾਂ ਸਕਦੇ ਨਹੀਂ ਨਾ, ਉਹਨੇ ਦੱਸਣਾ, ਕਿਉਂਕਿ ਆਪਾਂ ਉਹਦਾ ਚੈਲੰਜ ਬੀਟ ਕਰਨਾ। ਉਹਦਾ ਹੀ ਚੈਲੰਜ ਆਇਆ ਸੀ ਆਪਾਂ ਨੂੰ।
ਠੀਕ ਹੈ।
ਹੁਣ ਆਹ ਚੀਜ਼ਾਂ ਇੱਥੋਂ ਕੱਢੀਆਂ ਹੋਈਆਂ ਹੈਗੀਆਂ। ਹੁਣ ਜਦੋਂ ਇਹ ਟੇਢਾ ਹੁੰਦਾ ਸੀ, ਜਦੋਂ ਉਹ ਟਾਇਰ ਗਾਂਹ ਆ ਗਿਆ ਨਾ, ਇਹ ਜਿਹੜਾ ਗੈਪ ਆ, ਇਹਨੇ ਸੈਂਟਰ ਪਿੰਨ ਤੋਂ ਹਿੱਸੇ ਨੇ ਆਇਆ ਭਰ ਲੈਣਾ ਆਪਦਾ। ਇਹ ਚੀਜ਼ ਆਪਾਂ ਬੰਦ ਕਰਨੀ ਸੀ, ਇਹ ਕੰਟਰੋਲ ਨਹੀਂ ਹੋਣ। ਇਹਦੇ ਵਿੱਚ ਗੁੜਕੇ, ਪਹਿਲਾਂ ਗੁੜਕੇ ਫਸਾਏ, ਉਹ ਨਹੀਂ ਕਾਮਯਾਬ ਹੋਏ। ਫਿਰ ਰਬੜ ਦੀਆਂ ਫਸਾਈਆਂ, ਉਹ ਨਹੀਂ ਕਾਮਯਾਬ। ਫਿਰ ਹੁਣ ਇਹਦੇ ਪੂਰੀ ਟਿੱਕੀ ਲੋਹੇ ਦੀ ਇੱਕ ਕੱਟ ਕੇ ਟਿੱਕੀ ਉਹ ਹੁਣ ਕੱਢੀ ਹੋਈ ਆ, ਉਹ ਪ੍ਰੋਪਰ ਆ ਵੀ ਐਂ ਲੱਗ ਜਾਂਦੀ ਆ, ਆਹ ਨਟ ਚ ਕਸੀ ਜਾਂਦੀ ਆ।
ਠੀਕ ਹੈ, ਹੁਣ ਟਿੱਕੀ ਲਾਤੀ।
ਆਪਣੀ ਕੋਈ ਵੀ ਮੋਡੀਫਿਕੇਸ਼ਨ ਆ ਜਿਹੜੀ, ਉਹ ਟਰੈਕਟਰ ਜੇ ਜਿਹੜੇ ਇੰਜਨ ਦੇ ਨਟ ਹੋਣਗੇ, ਉਸੇ 'ਚ ਹੀ ਹੋਊਗੀ।
ਠੀਕ ਹੈ।
ਹਾਂ, ਹੋਰ ਨਹੀਂ।
ਯਾਰ ਕਿਤੇ ਕੰਪਨੀ ਨਹੀਂ ਸੋਚਿਆ ਹੋਣਾ ਵੀ ਯਾਰ ਆਹ ਕੁਛ ਹੋ ਜੂ। ਤੇ ਇੱਧਰਲੇ ਪਾਸੇ ਮੈਂ ਦੇਖਦਾ ਆ ਵੀ ਖਾਲੀ ਜਿਹਾ ਪਿਆ ਯਾਰ, ਇਹ ਕਿਵੇਂ?
ਇਹ ਟਾਇਰ ਬੰਦ ਆ, ਇਹ ਹੁਣ ਹੈ।
ਇਹ ਬੰਦ ਹੋਇਆ ਕਿਵੇਂ? ਪਹਿਲਾਂ ਤਾਂ ਵੱਡਾ ਚੈਲੰਜ ਤਾਂ ਇਹ ਬੰਦ ਹੋਇਆ ਕਿਵੇਂ?
ਇਹ ਤਾਂ ਸਾਡੇ ਲਈ ਵੀ ਬਹੁਤ ਵੱਡਾ ਚੈਲੰਜ ਸੀ ਇਹਨੂੰ ਬੰਦ ਕਰਨਾ। ਪਹਿਲਾਂ ਅਸੀਂ ਇਹ ਸੋਚਿਆ ਸੀ ਵੀ ਆਪਾਂ ਇਹਦਾ ਜਿਹੜਾ ਕੀ ਜਾਂਦੇ ਆ, ਕ੍ਰਾਸ ਹੁੰਦਾ ਅੰਦਰ, ਉਹਨੂੰ ਐ ਜਿਵੇਂ ਆ ਕਿੱਲ ਪਾਇਆ ਹੋਇਆ ਹੈਗਾ, ਇਹ ਤਾਂ ਹੁਣ ਬਰੀਕ ਪਾਇਆ, ਉਹਦੇ ਵਿੱਚ ਪੂਰੀ ਪਿੰਨ ਪਾ ਕੇ ਲਾ ਦਿੰਦੇ ਆ ਤੇ ਉਹ ਬੰਦ ਹੋ ਜੂ। ਤਾਂ ਉਹ ਅਸੀਂ ਐ ਕਰ ਲਿਆ, ਉਹ ਬੰਦ ਹੋ ਵੀ ਗਿਆ। ਫਿਰ ਉਹਨੇ ਇਹਦੇ ਚੱਕਰ ਵਧਾਤੇ ਆ ਟਾਇਰ ਦੇ, ਠੀਕ ਆ, ਵੱਧ ਗਏ। ਫਿਰ ਉਹ ਹੁਣ ਸੈੱਟ ਨਹੀਂ ਆਉਂਦਾ ਸੀਗਾ। ਫਿਰ ਉਸ ਤੋਂ ਬਾਅਦ ਅਸੀਂ ਹਿੱਸਾ ਖੋਲ ਲਿਆ ਤੇ
ਤਾਂ ਮਿਸਤਰੀ ਫਿਰ ਆਪ ਹੀ ਬਣ ਗਏ ਜਿਹੜਾ।